ਵਾਹਿਗੁਰੂ ਜੀ ਦੇ ਦਿੱਤੇ ਹੋਏ ਸਵਾਸ ਜਿਹੜੇ ਸੀ ਉਹ ਇਹਦੇ ਪੂਰੇ ਹੋ ਚੁੱਕੇ ਸੀ, ਕੋਈ ਵੀ ਓੜ ਪੋੜ ਜਿਹੜਾ ਉਹ ਕੰਮ ਨਹੀਂ ਆਇਆ। ਤੇ ਹੈਰਾਨੀ ਦੀ ਗੱਲ ਇਹ ਆ ਕਿ ਜਦੋਂ ਜਿਉਂਦੇ ਜੀ ਇਹਨੂੰ ਗਲੋਂ ਲਾਹਤਾ ਪਿੰਡ ਵਾਲਿਆਂ ਨੇ, ਉੱਥੇ ਨਾ ਕੋਈ ਇਹਦਾ ਸਕਾ ਸੋਦਰਾ, ਨਾ ਕੋਈ ਪ੍ਰਬੰਧਕ ਕਮੇਟੀ, ਨਾ ਨੌਜਵਾਨ ਸਭਾ ਨੇ ਇਹਨੂੰ ਸਾਂਭਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਅੱਜ ਉਹਨਾਂ ਦੇ ਗੱਲ ਸੁਣ ਕੇ ਬੜੀ ਹੈਰਾਨੀ ਹੋਈ ਵੀ ਅਸੀਂ ਬਾਬਾ ਜੀ ਪਿੰਡ ਜਾ ਕੇ ਸੰਸਕਾਰ ਕਰਨਾ ਵਾ। ਭਾਵ ਹੁਣ ਲੋਕਾਂ ਨੂੰ ਇਹ ਵਿਖਾਉਣਾ ਵੀ ਅਸੀਂ ਉਹਦੀ ਸੇਵਾ ਸੰਭਾਲ ਕੀਤੀ ਕਹਿ ਲਓ, ਜਾਂ ਜਿਹੜਾ ਨੱਕ ਨਮੂਜ ਲਾਉਣ ਦੇ ਲਈ ਇਹ ਕੁਝ ਸੰਸਾਰ ਵਿੱਚ ਵਿਚਰ ਰਿਹਾ ਹੈ।
ਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ। ਚੁੰਨੀ ਲਾਇਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੌਤ ਨਾ ਜਾਣਾ। ਇਹ ਜੋ ਵੀਰ ਹੈ ਦਲੇਰ ਸਿੰਘ, ਇਹਨਾਂ ਨੂੰ ਲਗਭਗ ਅਸੀਂ ਦਸ ਕੁ ਦਿਨ ਪਹਿਲਾਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਜੀ ਕਸਬਾ ਪੰਜ ਗਰਾਈਆਂ, ਤਹਿਸੀਲ ਬਟਾਲੇ ਤੋਂ ਸਾਨੂੰ ਕਿਸੇ ਵੀਰ ਦਾ ਫੋਨ ਆਇਆ ਵੀ ਉੱਥੇ ਗੁਰਦੁਆਰਾ ਸਾਹਿਬ ਵਿਖੇ ਨਾ ਵੀਰ ਲਾਵਾਰਸ ਹਾਲਤ ਦੇ ਵਿੱਚ ਬਿਮਾਰ ਪਿਆ ਸੀ ਤੇ ਬੜੇ ਲੰਮੇ ਸਮੇਂ ਦਾ ਬਿਮਾਰ ਲੱਗਦਾ ਸੀ, ਇਦਾਂ ਪੰਜ ਕਣ ਵੀ ਨਹੀਂ ਸੀ ਇਹਦੇ ਸਰੀਰ ਦੇ ਵਿੱਚ। ਤੇ ਅਸੀਂ ਉਸ ਪੰਚਾਇਤ ਦੇ ਕਹਿਣ ਤੇ, ਉੱਥੋਂ ਦੇ ਨੌਜਵਾਨ ਵੀਰਾਂ ਦੇ ਕਹਿਣ ਤੇ ਇਹਨੂੰ ਇੱਥੇ ਗੁਰੂ ਨਾਨਕ ਬਿਰਧ ਸੰਭਾਲ ਘਰ ਮਨੁੱਖਤਾ ਦੀ ਸੇਵਾ ਦੇ ਕੇਂਦਰ ਜਵੰਦਾ ਕਲਾਂ ਜ਼ਿਲ੍ਹਾ ਤਰਨਤਾਰਨ ਸਾਹਿਬ ਵਿਖੇ ਲੈ ਕੇ ਆਏ ਸੀ। ਇਸ ਦੌਰਾਨ ਅਸੀਂ ਇਹਦਾ ਟ੍ਰੀਟਮੈਂਟ ਕਰਵਾਉਂਦੇ ਰਹੇ ਸਮੇਂ-ਸਮੇਂ ਸਿਰ, ਤੇ ਫਿਰ ਵਾਹਿਗੁਰੂ ਜੀ ਦੇ ਦਿੱਤੇ ਹੋਏ ਸਵਾਸ ਜਿਹੜੇ ਸੀ ਉਹ ਇਹਦੇ ਪੂਰੇ ਹੋ ਚੁੱਕੇ ਸੀ, ਕੋਈ ਵੀ ਓੜ ਪੋੜ ਜਿਹੜਾ ਉਹ ਕੰਮ ਨਹੀਂ ਆਇਆ। ਅੱਜ ਛੱਬੀ ਤਰੀਕ ਲਗਭਗ ਗਿਆਰਾਂ ਕੁ ਵਜੇ ਇਹ ਵੀਰ ਆਪਦੇ ਸਵਾਸ ਜਿਹੜੇ ਸੀ ਇਹਦੇ ਫਤਿਹ ਹੋ ਗਏ ਤੇ ਇਹ ਕਾਲ ਚਲਾਣਾ ਕਰ ਗਿਆ। ਤੇ ਹੈਰਾਨੀ ਦੀ ਗੱਲ ਇਹ ਆ ਕਿ ਜਦੋਂ ਜਿਉਂਦੇ ਜੀ ਇਹਨੂੰ ਗਲੋਂ ਲਾਹਤਾ ਪਿੰਡ ਵਾਲਿਆਂ ਨੇ, ਉੱਥੇ ਨਾ ਕੋਈ ਇਹਦਾ ਸਕਾ ਸੋਦਰਾ, ਨਾ ਕੋਈ ਪ੍ਰਬੰਧਕ ਕਮੇਟੀ, ਨਾ ਨੌਜਵਾਨ ਸਭਾ ਨੇ ਇਹਨੂੰ ਸਾਂਭਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਅੱਜ ਜਦੋਂ ਅਸੀਂ ਇਹਦੀ ਮੌਤ ਹੋਣ ਤੇ ਉਹ ਪਿੰਡ ਵਾਲਿਆਂ ਨਾਲ ਸੰਪਰਕ ਕੀਤਾ ਤੇ ਆਂਦੇ ਬਾਬਾ ਜੀ ਇੱਥੇ ਸੰਸਕਾਰ ਨਾ ਕਰਿਓ, ਵੈਸੇ ਅਸੀਂ ਰੂਟੀਨ ਦੇ ਵਿੱਚ ਜਿਹੜਾ ਇੱਥੇ ਸਾਡੇ ਮਨੁੱਖਤਾ ਦੀ ਸੇਵਾ ਕੇਂਦਰ ਗੁਰੂ ਨਾਨਕ ਬਿਰਧ ਸੰਭਾਲ ਘਰ ਜਵੰਦਾ ਕਲਾਂ ਵਿਖੇ ਚਲਾਣਾ ਕਰਦਾ ਹੈ, ਉਹਦੀ ਜਿਹੜੀ ਅੰਤਮ ਕਿਰਿਆਵਾਂ ਸਾਰੀਆਂ ਅਸੀਂ ਆਪ ਇੱਥੇ ਨਿਭਾਉਂਦੇ ਹਾਂ।
ਤੇ ਅੱਜ ਉਹਨਾਂ ਦੇ ਗੱਲ ਸੁਣ ਕੇ ਬੜੀ ਹੈਰਾਨੀ ਹੋਈ ਵੀ ਅਸੀਂ ਬਾਬਾ ਜੀ ਪਿੰਡ ਜਾ ਕੇ ਸੰਸਕਾਰ ਕਰਨਾ ਵਾ। ਭਾਵ ਹੁਣ ਲੋਕਾਂ ਨੂੰ ਇਹ ਵਿਖਾਉਣਾ ਵੀ ਅਸੀਂ ਉਹਦੀ ਸੇਵਾ ਸੰਭਾਲ ਕੀਤੀ ਕਹਿ ਲਓ, ਜਾਂ ਜਿਹੜਾ ਨੱਕ ਨਮੂਜ ਲਾਉਣ ਦੇ ਲਈ ਇਹ ਕੁਝ ਸੰਸਾਰ ਵਿੱਚ ਵਿਚਰ ਰਿਹਾ ਹੈ। ਮੈਂ ਇੱਕ ਦਿਨ ਆਪਣੇ ਪੇਜ ਤੇ ਬਿਰਧ ਆਸ਼ਰਮ ਜਵੰਦਾ ਕਲਾਂ ਤੇ ਇੱਕ ਪੋਸਟ ਵੀ ਸ਼ੇਅਰ ਕੀਤੀ ਸੀ ਕਿ ਬੰਦੇ ਦੇ ਜੀਂਦਿਆਂ ਉਹਨੂੰ ਇਲਾਜ ਤੇ ਅੰਨ ਪਾਣੀ ਦੀ ਲੋੜ ਹੁੰਦੀ ਹੈ, ਮਰਿਆਂ ਤੋਂ ਬਾਅਦ ਤੇ ਉਹਦੇ ਨਾਂ ਦੇ ਲਾਏ ਲੰਗਰ, ਕੀਤੀ ਹੋਈ ਪਾਠ ਪੂਜਾ ਵੀ ਕਿਸੇ ਕੰਮ ਨਹੀਂ ਆਉਂਦੀ, ਉਹ ਨਿਫਲ ਜਾਂਦੀ ਹੈ। ਸੋ ਸਾਰੇ ਸਮਾਜ ਨੂੰ, ਸਾਰੇ ਵੀਰਾਂ ਭੈਣਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਦੁਨੀਆ ਨੂੰ ਇਹੋ ਮੇਰੀ ਬੇਨਤੀ ਆ ਵੀ ਆਪ ਆਪਾਂ ਜਿਹੜੇ ਆ ਉਹ ਅਵੇ ਅਵੇਅਰ ਹੋਈਏ ਤੇ ਲਾਗੇ ਬੰਨੇ ਜਿਹੜੇ ਸਾਡੇ ਕੋਈ ਦਾ ਲੋੜਵੰਦ ਬੇਸਹਾਰਾ ਹੁੰਦੇ ਆ, ਉਹਨਾਂ ਦੀ ਹੈਲਪ ਕਰਿਆ ਕਰੀਏ। ਆਸ਼ਰਮਾਂ ਦੇ ਵਿੱਚ ਵੀ ਕਿੰਨਿਆਂ ਕੁ ਨੂੰ ਅਸੀਂ ਸਾਂਭ ਲਵਾਂਗੇ? ਇਹ ਸਾਡੇ ਕੋਲ ਤੇ ਜਿੱਡਾ ਕੁ ਸਾਡਾ ਬਿੱਤ ਹੈ, ਪੰਜਾਹ ਕੁ ਮਰੀਜ਼ ਸਾਡੇ ਕੋਲ ਹੈਗੇ ਨੇ ਤੇ ਜਿਨ੍ਹਾਂ ਦੀ ਸਾਂਭ ਸੰਭਾਲ ਕਰਦੇ ਆ। ਜਿਹੜਾ ਸੈਂਟਰ ਹੈ ਉੱਥੇ ਹੈ ਲੁਧਿਆਣਾ ਵਿਖੇ, ਮਨੁੱਖਤਾ ਦੀ ਸੇਵਾ ਵੱਡੀ ਸੇਵਾ ਦੇ ਵਿੱਚ ਲਗਭਗ ਅੱਠ ਸੌ ਬੰਦੇ ਨੂੰ ਭਾਈ ਸਾਹਿਬ ਸਾਂਭ ਰਹੇ ਆ। ਮੰਦਬੁੱਧੀ ਨੇ, ਬਿਮਾਰ ਨੇ ਕਈ ਤਰ੍ਹਾਂ ਦੇ। ਤੇ ਹੈਰਾਨੀ ਹੁੰਦੀ ਆ ਜਦੋਂ ਸਕੇ ਸੋਦਰੇ ਹੋਣ ਦੇ ਬਾਵਜੂਦ ਵੀ, ਭੈਣ ਭਰਾ ਹੋਣ ਦੇ ਬਾਵਜੂਦ ਵੀ ਬੰਦਾ ਸੜਕਾਂ ਤੇ ਰੁਲਦਾ ਹੈ, ਗੁਰਦੁਆਰਿਆਂ ਦੇ ਵਿੱਚ ਰੁਲਦਾ ਹੈ, ਆਸ਼ਰਮਾਂ ਦੇ ਵਿੱਚ ਰੁਲਦਾ ਹੈ, ਮਾਵਾਂ ਸੜਕਾਂ ਤੇ ਤੁਰੀਆਂ ਫਿਰਦੀਆਂ ਨੇ। ਤੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਅਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ, ਆਪੋ ਆਪਣੇ ਇਲਾਕੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਿਆ ਕਰੀਏ। ਸੋ ਇਹ ਦਲੇਰ ਸਿੰਘ ਦੇ ਜਿੰਨੇ ਕਿ ਇੱਥੇ ਸਵਾਸ ਲਿਖੇ ਸਾਡੇ ਕੋਲ ਦਸਾਂ ਦਿਨਾਂ ਦੇ ਵਿੱਚ ਭੋਗੇ ਨੇ ਤੇ ਹੁਣ ਚਲਾਣਾ ਕਰ ਗਿਆ ਹੈ ਤੇ ਪਿੰਡ ਵਾਲੇ ਇਹਨੂੰ ਪੰਜ ਗਰਾਈਆਂ ਤੋਂ ਲੈਣ ਵਾਸਤੇ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਇਹਨੂੰ ਕੀਤਾ ਵਾ ਫੋਲਡ ਕਰ ਲਓ।
ਚੁੱਕ ਕੇ ਪਾ ਦਾਂਗੇ। ਠੀਕ ਹੈ, ਇੱਦਾਂ ਪਾ ਦਿੰਦੇ ਆ।
ਉਹ ਮੁੰਡੇ ਵੀ ਤੁਹਾਡੇ ਲਾਗੇ ਪਏ ਜੀ।
ਹੁਣ ਆਪਾਂ ਅਗਲੀ ਬੈਕ।